ਅੱਜ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Khamano ਕਲਾਂ, ਜਿਹੜਾ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਬ ਡਿਵੀਜ਼ਨ ਹੈਗਾ, ਸਕੂਲ ਵਿੱਚ ਆਏ ਸੀ। ਸਰਕਾਰ ਨੇ ਕੁਛ ਦੇਰ ਪਹਿਲਾਂ ਇੱਕ ਬਹੁਤ ਹੀ ਸਿੱਖਿਆ ਨੂੰ ਕਾਰਗਰ ਕਰਨ ਦੇ ਲਈ ਵੱਡਾ ਉਪਰਾਲਾ ਸ਼ੁਰੂ ਕੀਤਾ ਸੀ ਕਿ ਸਾਰੇ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਏ ਸੀ। ਸਾਡੇ ਜ਼ਿਲ੍ਹੇ ਵਿੱਚ ਵੀ ਜਿਹੜਾ Khamano ਸੀਨੀਅਰ ਸੈਕੰਡਰੀ ਸਕੂਲ ਆ, ਇਸ ਨੂੰ ਐਮੀਨੈਂਸ ਦੇ ਤੌਰ 'ਤੇ ਡਿਵੈਲਪ ਕੀਤਾ ਸਰਕਾਰ ਨੇ। ਇਸ ਦੇ ਵਿੱਚ ਜਿਹੜੀਆਂ ਐਮੀਨੈਂਸ ਦੀਆਂ ਫੈਸਿਲਿਟੀਆਂ ਹੁੰਦੀਆਂ ਨੇ, ਉਹ ਕਾਫੀ ਟਾਈਮ ਤੋਂ, ਜਦੋਂ ਵੀ ਇਹ ਲਾਗੂ ਹੋਏ ਸੀਗਾ, ਉਸ ਟਾਈਮ ਤੋਂ ਦੇ ਰਹੀ ਹੈਗੀ ਆ। ਅੱਜ ਜਿਹੜੀ ਸਪੋਰਟਸ ਜਿਹੜੇ ਡਿਪਾਰਟਮੈਂਟ, ਸਪੋਰਟ ਵਿੰਗ ਨੂੰ ਇਸ ਸਕੂਲ ਦਾ ਜਿਹੜਾ ਬਣਿਆ ਐਮੀਨੈਂਸ ਦਾ, ਉਹਨੂੰ ਡਿਵੈਲਪ ਕਰਨ ਦੇ ਲਈ ਉਹਦੇ ਖੁਰਾਕ ਬੱਚਿਆਂ ਨੂੰ ਦੇਣੀ ਸ਼ੁਰੂ ਕੀਤੀ ਹੈ।
ਅੱਜ ਬੜਾ ਮਤਲਬ ਕਿ ਬੜੀ ਪ੍ਰਾਊਡ ਮੂਮੈਂਟ ਹੈ ਵੀ ਸਾਡੇ ਸਕੂਲ ਦੇ ਵਿੱਚ ਬੱਚੇ ਆ ਜਿਹੜੇ ਸਪੋਰਟਸ ਜੋ ਕਿ ਕੰਟੀਨਿਊਸਲੀ ਚੱਲ ਰਹੀ ਹੈ, ਮਾਰਨਿੰਗ ਈਵਨਿੰਗ ਸੈਸ਼ਨ ਚੱਲ ਰਿਹਾ, ਜਿਹਦੇ ਵਿੱਚ ਫੈਂਸਿੰਗ ਦੇ ਬੱਚੇ ਨੇ, ਵਾਲੀਬਾਲ ਵੀ ਹੈ ਜੀ, ਈਵਨ ਈਚ ਗੇਮ ਆ ਜੀ ਸਾਡੇ ਕੋਲ। ਬਟ ਅੱਜ ਫੈਂਸਿੰਗ ਦੇ ਬੱਚਿਆਂ ਨੂੰ ਆ ਜਿਹੜਾ ਗੌਰਮੈਂਟ ਵੱਲੋਂ ਇੱਕ ਪੱਚੀ ਸ਼ੀਟਾਂ ਸਾਨੂੰ ਅਲੋਟ ਹੋਈਆਂ ਸੀਗੀਆਂ ਜੀ, ਅਤੇ ਉਹਦੇ ਵਿੱਚ ਫੈਂਸਿੰਗ ਦੇ ਬੱਚਿਆਂ ਨੂੰ ਡੇਲੀ ਜਿਹੜੀ ਡਾਈਟ ਆ ਉਹ ਗੌਰਮੈਂਟ ਵੱਲੋਂ ਅੱਜ ਸਾਨੂੰ ਸ਼ੁਰੂ ਹੋ ਗਈ ਹੈ ਜੀ, ਜਿਹਦੇ ਵਿੱਚ ਪਰ ਕੇ ਜੀ ਕਹਿ ਲਓ ਜਾਂ ਪਰ ਲੀਟਰ ਕਹਿ ਲਓ, ਇੱਕ ਦੁੱਧ ਹੋ ਗਿਆ ਜੀ, ਵਨ ਐਂਡ ਹਾਫ ਦੇ ਕਰੀਬ ਫਰੂਟ ਆ ਜੀ, ਔਰ ਤੀਹ ਗ੍ਰਾਮ ਦੇ ਕਰੀਬ ਜਿਹੜੇ ਉਹ ਬਦਾਮ ਆ ਬੱਚੇ ਨੂੰ ਡੇਲੀ ਮਿਲਣੇ ਆ। ਅਤੇ ਮੈਂ ਸਾਡੀ ਮਿਊਨਿਸਪੈਲਿਟੀ ਦੇ ਪ੍ਰਧਾਨ ਸ਼੍ਰੀ ਗੁਰਦੀਪ ਸਿੰਘ ਜੀ ਦਾ, ਵੱਡੇ ਵੀਰ ਜੀ ਦਾ ਅਤੇ ਮੇਰੇ ਯੋਗ ਜਿੰਨਾ ਵੀ ਮੇਰਾ ਯੋਗ ਸਟਾਫ ਆ ਮੇਰੇ ਨਾਲ ਖੜ੍ਹਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਚੱਲ ਰਿਹਾ ਸਟਾਫ ਮੇਰਾ, ਲੋਕਲ ਸਟਾਫ, ਬਹੁਤ ਮੈਂ ਰਿਣੀ ਹੈ ਇਹਨਾਂ ਦਾ ਅਤੇ ਮੈਂ ਆਪਣੇ ਸ਼ਹਿਰ ਦਾ ਬਹੁਤ ਜ਼ਿਆਦਾ ਰਿਣੀ ਹੈ ਕਿ ਉਹ ਇਹਨਾਂ ਨੇ ਮੈਨੂੰ ਪੈਰ ਪੈਰ 'ਤੇ ਸਹਿਯੋਗ ਕੀਤਾ।
ਅਸੀਂ ਨਾ ਭਗਵੰਤ ਮਾਨ ਸਰਕਾਰ ਦਾ ਜੀ ਬਹੁਤ ਬਹੁਤ ਅਤੀ ਧੰਨਵਾਦੀ ਕਰਦੇ ਹਾਂ ਵੀ ਜੋ ਉਹਨਾਂ ਨੇ ਉਪਰਾਲਾ ਕੀਤਾ ਨਾ ਬੱਚਿਆਂ ਖਾਤਰ, ਵੀ ਬਹੁਤ ਹੀ ਜਿਹੜਾ ਉਹਨਾਂ ਦਾ ਵੱਡੇ ਲੈਵਲ ਤੱਕ ਵੀ ਇਹ ਬੱਚੇ ਅੱਗੇ ਇਹ ਸਾਡੀਆਂ ਡਾਈਟਾਂ ਲੈ ਕੇ ਅੱਗੇ ਪਹੁੰਚਣਗੇ ਅਤੇ ਨਸ਼ਿਆਂ ਤੋਂ ਦੂਰ ਰਹਿਣਗੇ ਬੱਚੇ, ਅਤੇ ਖੇਡਣ ਨਾਲ ਹੋਰ ਵੀ ਬੱਚੇ ਇਹਨਾਂ ਨਾਲ ਜੁੜ ਸਕਦੇ ਆ। ਅਤੇ ਬੱਚੇ ਸਾਡੇ ਜੋ ਡਾਈਟ ਪ੍ਰ ਪ੍ਰੋਵਾਈਡ ਕੀਤੀ ਹੈ ਗੁਰ ਆਪਣੇ ਗੁਰਦੀਪ ਵੀਰ ਜੀ ਉਹਨਾਂ ਨੇ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਅਤੇ ਤਾਂ ਕਿ ਜੋ ਬੱਚੇ ਨੇ ਗਾਹਾਂ ਹੋਰ ਵੀ ਬੱਚੇ ਨਸ਼ਿਆਂ ਤੋਂ ਰਹਿਤ ਹੋ ਕੇ ਅੱਗੇ ਹੋਰ ਅੱਗੇ ਆਉਣ, ਸਾਡੇ ਬੱਚੇ ਨੈਸ਼ਨਲ ਇੰਟਰਨੈਸ਼ਨਲ ਖੇਡਣ।